ਸੱਜਣ ਸੱਚਾ ਪਾਤਸ਼ਾਹ ਸਿਰਸ਼ਾਹ ਦਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਭਨ ਦਾ ਵੇਸੋ ਸਤਨਾਮ ਸ੍ਰੀ ਵਾਹਿਗੁਰੂ ਸਤ ਜੀ ਸ਼ਲੋਕ ਮਾਲਾ ਤੀਜਾ ਏ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿਤ ਭਾਈ ਹਰਖੀਆਂ ਸਦਾ ਸਦਾ ਵੜਿਆਈਆਂ ਦੇਨੋਂ ਪਛੋ ਪਾਈ ਏ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿਤ ਭਾਈ ਹਰਕੀਆਂ ਸਦਾ ਸਦਾ ਵੜੀ ਆਈਆਂ ਦੇਣਾ ਪਛੋਤਾਈ ਔ ਹਰ ਕੈ ਸਦ ਬਰਹਾਰਣ ਜਿਤ ਸੇਵਿਆ ਸੁਖ ਪਾਏ ਨਾਨਕ ਗੁਰਮੁਖ ਮਿਲ ਰਹਾ ਹਉ ਮੈਂ ਸ਼ਬਦ ਜਰਾਇ ਆਪੇ ਸੇਵਾ ਲਾਇਨ ਆਪੇ ਬਖਸ਼ ਕਰੀ ਸਭਨਾ ਕਾਮ ਪਿਉ ਆਪ ਹੈ ਆਪੇ ਸਾਰ ਕਰੀ ਨਾਨਕ ਨਾਮ ਧਿਆਇਨ ਤੈਨ ਨਿਜ ਘਰ ਵਾਸ ਹੈ ਜੋ ਕਜੁਗ ਸੋਪਾ ਹੋਏ ਪੜੀ ਤੂੰ ਕਰਨ ਕਰਨ ਸਮਰਥ ਹੈ ਕਰਤੀ ਮੈਂ ਤੁਝ ਮੇਰੇ ਅਵਰ ਨ ਕੋਈ ਤੇ ਆਪੇ ਸਤਿ ਸਰਜੀਆ ਆਪੇ ਫਨ ਕੋਈ ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ ਵੜਾਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈ ਗੁਰਮੁਖ ਨਾਨਕ ਆਦਿਆ ਸਭ ਆਖਾ ਰਈ ਆਈ ਗੁਰਮੁਖ ਦੇ ਪ੍ਰਭ ਹਰ ਪਾਵੇਂ ਸੋਈ ਗੁਰਮੁਖ ਨਾਨਕ ਆਰਾਧਿਆ ਸਭ ਅੱਖ ਧਨ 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 ਗੁਰ ਸੋਈ ਸੁਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ